ਜਿਹੜੇ ਗੁਰੂ ਦਾ ਹੁਕਮ ਮੰਨਣ ਹੀ ਨਾ, ਜਿਹੜੇ ਗੁਰੂ ਦੀ ਬਾਤ ਨੂੰ ਮੰਨਣ ਹੀ ਨਾ, ਫਿਰ ਸਿੱਖ ਥੋੜਾ ਹੋ ਸਕਦਾ, ਉਹ ਪਹਿਰਾਵਾ ਹੋ ਸਕਦਾ ਸਿੱਖਾਂ ਵਾਲਾ, ਪਰ ਸਿੱਖ ਹੈ ਨਹੀਂ। ਆਓ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਸਾਰੀ ਸੰਗਤ ਦੋਨੋਂ ਹੱਥ ਜੋੜ ਕੇ ਸਾਡੀ ਤੇ ਆਪਣੀ ਲਵਾਓ ਹਾਜ਼ਰੀ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਥਿੰਦ ਪਰਿਵਾਰ, ਸਿੱਖ ਪਰਿਵਾਰ ਸਰਦਾਰ ਅਜੀਤ ਸਿੰਘ ਜੀ, ਉਹਨਾਂ ਦੀ ਮਹਿਕ ਰਹੀ ਫੁਲਵਾੜੀ ਜਸਵੰਤ ਸਿੰਘ ਜੀ, ਗੁਰਮੁਖ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਕਾਕਾ ਗੁਰਜਪ ਸਿੰਘ ਜੀ, ਜਿਨ੍ਹਾਂ ਦਾ ਜਨਮ ਦਿਨ ਮਨਾ ਰਹੇ ਨੇ। ਬੜੀ ਵਧੀਆ ਗੱਲ ਹੈ ਕਿ ਸਾਡੇ ਘਰ ਵਿੱਚ ਗੁਰੂ ਨੇ ਔਲਾਦ ਦਿੱਤੀ ਹੈ, ਧੀਆਂ ਪੁੱਤਰ ਦਿੱਤੇ ਨੇ। ਜਿੱਥੇ ਅਸੀਂ ਖੁਸ਼ੀਆਂ ਸਾਂਝੀਆਂ ਧੀਆਂ ਨਾਲ ਕਰਦੇ ਹਾਂ ਨਾ, ਉੱਥੇ ਰੱਬ ਦਾ ਸ਼ੁਕਰਾਨਾ ਵੀ ਸਾਨੂੰ ਕਰ ਲੈਣਾ ਚਾਹੀਦਾ। ਰੱਬ ਦੇ ਘਰ ਤੋਂ ਬਿਨਾਂ ਦਾਤਾਂ ਨਹੀਂ ਜੇ ਮਿਲਦੀਆਂ, ਰੱਬ ਤੋਂ ਬਿਨਾਂ ਦਾਤਾਂ ਪ੍ਰਾਪਤ ਨਹੀਂ ਹੁੰਦੀਆਂ। ਸਿੰਘਾਂ ਨੇ ਬੰਦਣਾ ਇਹ ਮਾਤਾ ਸੁਲੱਖਣੀ ਦਾ ਨਾਂ ਲਿਆ ਵਿੱਚ, ਮਾਤਾ ਸੁਲੱਖਣੀ ਦਾ ਇੱਕ ਪੁੱਤਰ ਮੰਗਣ ਵਾਸਤੇ ਗਈ ਸੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਕੋਲੋਂ। ਸੱਚੇ ਪਾਤਸ਼ਾਹ ਨੇ ਬੇਅੰਤ ਦੇ ਕੇ ਨਵਾਜ ਦਿੱਤਾ, ਸੱਤ ਪੁੱਤਰਾਂ ਦਾ ਵਰ ਬਖਸ਼ਿਆ ਮਹਾਰਾਜ ਨੇ। ਗੁਰੂ ਨਾਨਕ ਦੇ ਘਰ ਵਿੱਚੋਂ ਬੜੀਆਂ ਦਾਤਾਂ ਮਿਲਦੀਆਂ ਨੇ, ਪਰ ਸਾਨੂੰ ਮੰਗਣ ਦੀ ਜਾਚ ਹੋਣੀ ਚਾਹੀਦੀ ਹੈ। ਸੋ ਮੇਰੇ ਸਤਿਕਾਰਯੋਗ ਵੀਰ ਕੁਲਜੀਤ ਸਿੰਘ ਜੀ, ਕੁਲਵੀਰ ਸਿੰਘ ਜੀ ਅਤੇ ਸੀਤਲ ਸਿੰਘ ਜੀ, ਬੱਚਿਆਂ ਦੇ ਫੁੱਫੜ, ਉਹਨਾਂ ਵੱਲੋਂ ਪੰਜ ਸੌ ਰੁਪਈਆ ਜਥੇ ਨੂੰ ਮਾਣ ਆਇਆ। ਗੁਰੂ ਕਿਰਪਾ ਕਰੇ ਪਾਤਸ਼ਾਹ ਜੀ, ਹਾਜ਼ਰੀਆਂ ਦਰ ਪ੍ਰਵਾਨ ਕਰਨ। ਅਮਰਜੀਤ ਸਿੰਘ ਜੀ ਅਤੇ ਬੇਟੀ ਅਰੀਨ ਕੌਰ ਜੀ, ਇਹ ਬੱਚੇ ਹਨ। ਗੁਰੂ ਸਾਹਿਬ ਕਿਰਪਾ ਕਰਨ, ਰੱਬ ਨੂੰ ਲੰਮੀਆਂ ਆਯੂ ਬਖਸ਼ੇ, ਮਾਤਾ ਪਿਤਾ ਦੇ ਆਗਿਆਕਾਰੀ ਪਾਤਸ਼ਾਹ ਜੀ ਬਣਾਉਣ। ਆਓ, ਸਮਾਂ ਸੀਮਤ ਹੈ, ਇਤਿਹਾਸ ਦੀ ਸਾਂਝ ਪਾ ਕੇ ਆਪਾਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇਤਿਹਾਸ ਆਪਾਂ ਕਹਿਣਾ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ। ਮੀਰੀ ਪੀਰੀ ਦੇ ਮਾਲਕ ਪਾਤਸ਼ਾਹ ਦੀਆਂ ਤੁਸੀਂ ਬੰਦਨਾ ਸਰਵਣ ਕਰ ਲਈ ਹੈ। ਤੇ ਸਾਧ ਸੰਗਤ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਦਾ ਇਤਿਹਾਸ ਤੁਸੀਂ ਜਾਣਦੇ ਹੀ ਹੋਵੋਗੇ। ਬਚਪਨ ਦੇ ਵਿੱਚ ਮਾਤਾ ਪਿਤਾ ਚੜ੍ਹਾਈ ਕਰ ਗਿਆ, ਮਾਂ ਪਿਓ ਤੋਂ ਅਨਾਥ ਹੋ ਗਿਆ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ। ਚਾਚੇ ਤਾਇਆਂ ਨੇ ਦੁਰਕਾਰ ਦਿੱਤਾ, ਕਿਸੇ ਨੇ ਬਾਂਹ ਨਾ ਫੜੀ। ਗੁਰੂ ਸਾਹਿਬਾਂ ਦੀ ਨਾਨੀ ਬਾਸਰਕਿਆਂ ਤੋਂ ਜਾ ਕੇ ਚੂਨਾ ਮੰਡੀ ਲਾਹੌਰ ਤੋਂ ਗੁਰੂ ਰਾਮਦਾਸ ਮਹਾਰਾਜ ਨੂੰ ਆਪਣੇ ਨਾਲ ਲੈ ਕੇ ਆ ਗਿਆ। ਇੱਧਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਉਲੀ ਦੀ ਸੇਵਾ ਆਰੰਭ ਕਰਾਈ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ। ਵੇਖੋ, ਜਦੋਂ ਗੁਰੂ ਦੀ ਕਿਰਪਾ ਹੋਣੀ ਹੋਵੇ ਨਾ, ਜਦੋਂ ਰੱਬ ਤੁਹਾਡੇ ਤੇ ਖੁਸ਼ ਹੋਵੇ, ਫਿਰ ਬਾਂਹ ਫੜ ਕੇ ਰੱਬ ਲੈ ਜਾਂਦਾ ਵੀ ਆ ਜਾ, ਸਾਨੂੰ ਤੇਰੀ ਲੋੜ ਹੈ। ਅਨਾਥ ਹੋਏ, ਮਾਤਾ ਪਿਤਾ ਨਹੀਂ, ਸਿਰ ਤੇ ਮਾਤਾ ਪਿਤਾ ਦਾ ਸਾਇਆ ਨਹੀਂ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਨ ਵਾਲਾ ਭਾਈ ਜੇਠਾ। ਜੇਠਾ ਕਿਉਂ ਕਿਹਾ ਗਿਆ? ਜੇਠਾ ਨਾਂ ਨਹੀਂ ਸੀ ਗੁਰੂ ਸਾਹਿਬਾਂ ਦਾ। ਜੇਠਾ ਤਾਂ ਕਹਿੰਦੇ ਸਨ ਕਿ ਵੱਡਾ ਪੁੱਤਰ ਸੀਗਾ ਤੇ ਵੱਡੇ ਪੁੱਤਰ ਨੂੰ ਜੇਠਾ ਕਿਹਾ ਜਾਂਦਾ ਹੈ ਕਿ ਮੇਰਾ ਪਲੇਠੀ ਦਾ ਪੁੱਤ, ਵੱਡਾ ਪੁੱਤਰ ਜੇਠਾ ਹੈ। ਨਾਂ ਰਮਦਾਸ ਹੈ। ਰਾਮਦਾਸ ਜਦੋਂ ਕਿਰਪਾ ਹੁੰਦੀ ਹੈ ਗੁਰੂ ਸਾਹਿਬ ਦੀ, ਧੰਨ ਗੁਰੂ ਅਮਰਦਾਸ ਮਹਾਰਾਜ ਨੇ ਬਾਉਲੀ ਦੀ ਕਾਰ ਸੇਵਾ ਸ਼ੁਰੂ ਕਰਾਈ। ਸਾਧ ਸੰਗਤ, ਸਤਿਗੁਰੂ ਜੀ ਆਪਣੇ ਨਗਰ ਵਾਸਰਕਿਆਂ ਨੂੰ ਆਏ। ਧੰਨ ਗੁਰੂ ਅਮਰਦਾਸ ਮਹਾਰਾਜ ਸੰਗਤਾਂ ਨੂੰ ਕਹਿਣ ਵਾਸਤੇ ਕਿ ਚਲੋ ਭਾਈ ਸੇਵਾ ਲੱਗੀ ਏ, ਗੁਰੂ ਘਰ ਦੀ ਸੇਵਾ ਕਰਕੇ ਆਪਣੇ ਜੀਵਨ ਨੂੰ ਸਵਾਰੋ। ਪਾਤਸ਼ਾਹ ਪਿੰਡ ਪਿੰਡ ਕਹਿੰਦੇ ਫਿਰਦੇ ਨੇ, ਘਰ ਘਰ ਗਏ। ਜਿਸ ਘਰ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਨੇ, ਉਹਨਾਂ ਦੀ ਨਾਨੀ ਹੈ, ਦੋਨੋਂ ਹਨ। ਔਰ ਸਤਿਗੁਰਾਂ ਨੇ ਜਾ ਕੇ ਦਰਵਾਜ਼ਾ ਖੜਕਾਇਆ, ਨਾਨੀ ਨੇ ਦਰਵਾਜ਼ਾ ਖੋਲ੍ਹਿਆ। ਧੰਨ ਗੁਰੂ ਰਾਮਦਾਸ ਮਹਾਰਾਜ ਭੱਜ ਕੇ ਆਏ। ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗਲਵੱਕੜੀ ਪਾ ਲਈ। ਸੱਚੇ ਪਾਤਸ਼ਾਹ ਨੂੰ ਮਾਤਾ ਨੇ ਦੱਸਿਆ, ਕਹਿਣ ਲੱਗੇ ਇਹ ਮੇਰਾ ਦੋਹਤਰਾ ਏ, ਇਹਨਾਂ ਦਾ ਮਾਤਾ ਤੇ ਪਿਤਾ ਚੜ੍ਹਾਈ ਕਰ ਗਏ ਹਨ, ਇਹ ਮੇਰੇ ਕੋਲ ਰਹਿੰਦਾ ਹੈ, ਅਸੀਂ ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਹਾਂ। ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਕਹਿੰਦੇ ਮਾਂ ਇਸ ਬੱਚੇ ਨੂੰ ਮੇਰੇ ਨਾਲ ਘੱਲ ਦਿਓ। ਇੱਕ ਤਾਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸੇਵਾ ਲੱਗੀ ਹੈ, ਖੁਦਾਈ ਹੋ ਰਹੀ ਹੈ ਬਾਉਲੀ ਦੀ, ਗੁਰੂ ਦੇ ਦਰਬਾਰ ਤਿਆਰ ਹੋ ਰਿਹਾ, ਸੰਗਤ ਆ ਰਹੀ ਹੈ, ਉੱਥੇ ਘੁੰਗਣੀਆਂ ਵੇਚੇਗਾ, ਆਪਣੀ ਕਿਰਤ ਕਰੇਗਾ ਤੇ ਸੇਵਾ ਕਰਿਆ ਕਰੇਗਾ। ਇਹ ਪਾਤਸ਼ਾਹ ਨੇ ਸਾਨੂੰ ਦੋਨੋਂ ਗੱਲਾਂ ਦੱਸੀਆਂ ਨੇ, ਕਿਰਤ ਕਰਨਾ ਤੇ ਨਾਮ ਜਪਣਾ ਤੇ ਵੰਡ ਕੇ ਛਕਣਾ। ਜਿਹੜਾ ਬੰਦਾ ਕਿਰਤ ਨਹੀਂ ਕਰਦਾ ਉਹ ਕਿਰਤਕਾਰੀ ਕਿਵੇਂ ਹੋ ਸਕਦਾ? ਅਸੀਂ ਮਾਫ ਕਰਨਾ, ਬਹੁਤੇ ਬਾਬਿਆਂ ਨੂੰ ਮੰਨਦੇ ਜਿਹਨਾਂ ਨੇ ਨਾ ਮਹਿੰਗੀਆਂ ਗੱਡੀਆਂ ਹੋਣ ਤੇ ਵਧੀਆ ਚੋਲੇ ਪਾਏ ਹੋਣ ਗਲ ਵਿੱਚ ਤੇ ਪੰਜ ਛੇ ਹਜ਼ਾਰ ਦੀ ਕਿਰਪਾਨ ਤੇ ਵੀਹ ਲੱਖ ਦੀ ਗੱਡੀ ਹੋਵੇ, ਉਹਨੂੰ ਮੱਥਾ ਟੇਕਦੇ ਆ। ਕਰਦਾ ਉਹ ਕੱਖ ਨਹੀਂ, ਕਰਦਾ ਉਹ ਕੱਖ ਨਹੀਂ। ਇਹਦਾ ਭਾਵ ਕਿ ਗੁਰੂ ਨਾਨਕ ਪਾਤਸ਼ਾਹ ਫਿਰ ਵੱਡੇ ਹੋ ਗਏ। ਪਾਤਸ਼ਾਹ ਨੇ ਆਪ ਖੇਤੀ ਕੀਤੀ, ਆਪ ਮੱਝਾਂ ਚਾਰੀਆਂ, ਆਪ ਉਹਨਾਂ ਨੇ ਪੈਲੀ ਨੂੰ ਪਾਣੀ ਲਾਇਆ। ਕਿਹੜਾ ਕੰਮ ਨਹੀਂ ਕੀਤਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ, ਉਹ ਆਪ ਕੀਤਾ। ਰੱਬ ਰੂਪ ਸਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਨਾ ਵੀ ਕਰਦੇ ਕੋਈ ਗੱਲ ਨਹੀਂ ਸੀ, ਪਰ ਉਹਨਾਂ ਨੇ ਉਹ ਕਾਰਜ ਕੀਤੇ, ਕਿਉਂਕਿ ਉਹਨਾਂ ਨੇ ਆਖਿਆ ਜਿਹੜਾ ਮੇਰਾ ਸਿੱਖ ਹੋਵੇਗਾ ਨਾ, ਉਹ ਕਿਰਤ ਕਰੇਗਾ, ਨਾਮ ਜਪੇਗਾ, ਵੰਡ ਕੇ ਛਕੇਗਾ। ਬਹੁਤਾਤ ਵਿੱਚ ਅਸੀਂ ਤਨ ਦੇ ਸੋਹਣੇ ਬਸਤਰ ਵੇਖ ਕੇ, ਗੱਡੀਆਂ ਵੇਖ ਕੇ ਰੱਬ ਬਣਾ ਕੇ ਬੈਠ ਜਾਂਦੇ ਆ। ਸਾਧ ਸੰਗਤ, ਰੱਬ ਦੀ ਪਦਵੀ ਬੜੀ ਉੱਚੀ ਹੈ।
ਰੱਬ ਦੇ ਬਣਨਾ ਬੜਾ ਔਖਾ ਹੈ। ਬਾਣਾ ਪਾ ਲੈਣਾ ਰੱਬ ਬਣ ਜਾਣਾ ਪ੍ਰਮਾਣ ਨਹੀਂ ਹੈ ਕਿ ਬਾਣਾ ਪਾ ਲਿਆ ਤੇ ਜੀ ਬੜੀ ਸੋਹਣੀ ਦਸਤਾਰ ਬੰਨ ਲਈ, ਚੰਗੇ ਬਸਤਰ ਮਹਿੰਗੇ। ਨਹੀਂ, ਜਦੋਂ ਤੱਕ ਬ੍ਰਹਮ ਗਿਆਨੀ ਦੀ ਪਦਵੀ ਪ੍ਰਾਪਤ ਨਹੀਂ ਹੁੰਦੀ, ਬ੍ਰਹਮ ਗਿਆਨੀ ਸਭ ਸਿਰ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਬ੍ਰਹਮ ਗਿਆਨੀ ਤਾਂ ਅਮਰ ਹੁੰਦੇ ਨੇ, ਉਹਨਾਂ ਨੂੰ ਦੁਨੀਆ ਦੀ ਮੌਤ ਨਹੀਂ ਮਾਰ ਸਕਦੀ, ਯਾਦ ਰੱਖਿਓ। ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਕਹਿੰਦੇ ਮਾਂ ਇਸ ਬੱਚੇ ਨੂੰ ਮੇਰੇ ਨਾਲ ਭੇਜ ਦਿਓ। ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਦੇ ਨਾਲ ਆ ਗਏ। ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਤੇ ਘੁੰਗਣੀਆਂ ਬਣਾ ਕੇ ਸਵੇਰੇ ਅੰਮ੍ਰਿਤ ਵੇਲੇ ਜਾ ਕੇ ਰਸਤੇ ਵਿੱਚ ਬੈਠ ਜਾਣਾ, ਘੁੰਗਣੀਆਂ ਵੇਚਣੀਆਂ ਤੇ ਮਾਇਆ ਵਟਣੀ। ਜਦੋਂ ਘੁੰਗਣੀਆਂ ਦਾ ਪ੍ਰਸ਼ਾਦ ਖਤਮ ਹੋ ਜਾਣਾ ਨਾ, ਦਸਵੰਧ ਗੁਰੂ ਘਰਾਂ ਚ ਪਾ ਕੇ ਸੇਵਾ ਚ ਲੱਗ ਪੈਣੇ ਕਰਨਾ, ਟੋਕਰੀਆਂ ਸਿਰ ਤੇ ਢੋਣੀਆਂ। ਜਦੋਂ ਬੌਲੀ ਦੀ ਸੇਵਾ ਹੋ ਰਹੀ ਸੀ ਨਾ ਗੋਇੰਦਵਾਲ ਸਾਹਿਬ, ਧੰਨ ਗੁਰੂ ਰਾਮਦਾਸ ਮਹਾਰਾਜ ਨੇ ਟੋਕਰੀ ਆਪਣੇ ਸਿਰ ਤੇ ਢੋਈ ਹੈ ਸੱਚੇ ਪਾਤਸ਼ਾਹ ਨੇ, ਔਰ ਸਾਰੇ ਸਰੀਰ ਦੇ ਵਸਤਰ ਮਿੱਟੀ ਦੇ ਨਾਲ ਲਿਬੜੇ ਹੋਏ ਸਨ। ਸਤਿਗੁਰਾਂ ਦੀ ਉਮਰ ਥੋੜੀ ਜਿਹੀ ਵੱਡੀ ਹੋਈ, ਲੰਬੀ ਹੋਈ, ਸਰੀਰ ਦੇ ਬਾਅਦ ਜਵਾਨ ਹੋਇਆ। ਗੁਰੂ ਅਮਰਦਾਸ ਮਹਾਰਾਜ ਦੀ ਪਤਨੀ ਬੀਬੀ ਸੱਚੇ ਦੇ ਕੇ ਕਿਹਾ, ਕਹਿੰਦੇ ਮਹਾਰਾਜ ਸਾਡੀ ਧੀ ਜਵਾਨ ਹੋ ਗਈ ਨਹੀਂ। ਅਰੇ ਅਰੇ ਮਾਮਾ ਖੁਸ਼ ਹੋਈ। ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਕਹਿੰਦੇ ਮਨਸਾ ਦੇਵੀ ਤੁਹਾਨੂੰ ਦਮਾਦ ਕਿਹੋ ਜਿਹਾ ਚਾਹੀਦਾ? ਅੱਜ ਵੀ ਉਹ ਚੁਬਾਰਾ ਮੌਜੂਦ ਹੈ ਗੋਇੰਦਵਾਲ ਸਾਹਿਬ ਧਰਤੀ ਜਾਓ ਤੁਸੀਂ, ਜਿਸ ਧਰਤੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਖੇਡੇ, ਜਿੱਥੇ ਗੁਰੂ ਅਮਰਦਾਸ ਬੈਠੇ, ਜਿੱਥੇ ਗੁਰੂ ਰਾਮਦਾਸ ਪਾਤਸ਼ਾਹ ਨੇ ਸੇਵਾ ਕੀਤੀ, ਅੱਜ ਵੀ ਉਹ ਚੁਬਾਰਾ ਉੱਥੇ ਮੌਜੂਦ ਹੈ। ਜਾਓ ਤੇ ਦਰਸ਼ਨ ਕਰਕੇ ਆਇਓ। ਗੁਰੂ ਅਮਰਦਾਸ ਮਹਾਰਾਜ ਚੁਬਾਰੇ ਤੇ ਬੈਠੇ, ਮਨਸਾ ਦੇਵੀ ਤੁਹਾਨੂੰ ਦਮਾਦ ਕਿਹੋ ਜਿਹਾ ਚਾਹੀਦਾ? ਤੇ ਮਨਸਾ ਦੇਵੀ ਕਹਿਣ ਲੱਗੀ, ਮਹਾਰਾਜ ਉਹ ਸਾਹਮਣੇ ਬੱਚਾ ਜਿਹੜਾ ਟੋਕਰੀ ਚੱਕੀ ਫਿਰਦਾ ਨਾ, ਸੇਵਾ ਦੇ ਵਿੱਚ ਲੀਨ ਹੈ, ਸੱਚੇ ਪਾਤਸ਼ਾਹ ਜੇ ਇਹੋ ਜਿਹਾ ਮਿਲ ਜੇ ਤੇ ਮਹਾਰਾਜ ਫਿਰ ਬਾਤਾਂ ਹੀ ਕਿਆ ਨੇ। ਤੇ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਮਨਸਾ ਦੇਵੀ ਜੇ ਇਹੋ ਜਿਹਾ ਦਮਾਦ ਭਾਲਣਾ ਨਾ ਤੇ ਫਿਰ ਇਹੋ ਜਿਹਾ ਇਹੋ ਹੀ ਹੈ, ਇਹਦੇ ਵਰਗਾ ਦੁਨੀਆ ਤੇ ਹੋਰ ਕੋਈ ਨਹੀਂ ਹੈ। ਜਦੋਂ ਗੁਰੂ ਰਾਮਦਾਸ ਮਹਾਰਾਜ ਸ਼ਰੀਕਾ ਭਾਜੀ ਆਇਆ ਨਾ ਚੂਨਾ ਮੰਡੀ ਲਾਹੌਰ ਚੋਂ ਗੋਇੰਦਵਾਲ ਸਾਹਿਬ ਤੱਕ, ਸੌਰੀਆਂ ਨੂੰ ਮੰਨਦੇ ਸਨ। ਪਾਤਸ਼ਾਹ ਨੇ ਸਿਰ ਤੇ ਟੋਕਰਾ ਚੱਕਿਆ ਸੀ, ਬਸਤਰ ਲਿਬੜੇ ਸਨ। ਉਹਨਾਂ ਨੇ ਕਿਹਾ, ਕਹਿੰਦੇ ਮਹਾਰਾਜਾ ਕੀ ਕਰਦੇ ਪਏ ਹੋ?
ਸਾਰੇ ਕੱਪੜੇ ਲਿਬੜੇ ਹੋਏ ਨੇ, ਤੁਸੀਂ ਇਹਨਾਂ ਨੂੰ ਇਹ ਕਿਹੜੇ ਕੰਮ ਤੇ ਲਾਇਆ? ਮਹਾਰਾਜ ਕਹਿਣ ਲੱਗੇ, ਤੁਹਾਡੇ ਵਾਸਤੇ ਟੋਕਰੀ ਹੋਵੇਗੀ ਮਿੱਟੀ ਦੀ, ਪਰ ਸਾਡੇ ਵਾਸਤੇ ਇਹ ਛਤਰ ਚੱਕੀ ਫਿਰਦਾ, ਤਖਤ ਤੇ ਬੈਠਾ ਹੋਇਆ ਹੈ। ਐਡੀ ਕਿਰਪਾ ਕੀਤੀ ਗੁਰੂ ਰਾਮ ਅਮਰਦਾਸ ਪਾਤਸ਼ਾਹ ਮਹਾਰਾਜ ਨੇ। ਮਨਸਾ ਦੇਵੀ ਨੇ ਆਖਿਆ, ਮਹਾਰਾਜ ਇਹੋ ਜਿਹਾ ਦਮਾਦ ਹੋਵੇ। ਸੱਚੇ ਪਾਤਸ਼ਾਹ ਕਹਿਣ ਲੱਗੇ, ਜੇ ਇਹੋ ਜਿਹਾ ਦਮਾਦ ਚਾਹੀਦਾ ਨਾ ਮਨਸਾ ਦੇਵੀ, ਫਿਰ ਦਮਾਦ ਇਹੋ ਹੀ ਹੈ, ਇਹਦੇ ਵਰਗਾ ਹੋਰ ਕੋਈ ਨਹੀਂ। ਸੱਚੇ ਪਾਤਸ਼ਾਹ ਨੇ ਸਿੱਖਾਂ ਨੂੰ ਸੱਦਿਆ। ਮਹਾਰਾਜ ਨੇ ਸੱਦ ਕੇ ਸਿੱਖਾਂ ਨੂੰ ਕਹਿਣ ਲੱਗੇ, ਭਾਈ ਭਾਈ ਜੇਠੇ ਦੀ ਨਾਨੀ ਨੂੰ ਬੁਲਾ ਕੇ ਲਿਆਓ। ਉਹ ਵੀ ਉੱਥੇ ਸੇਵਾ ਕਰਦੇ ਸਨ ਪਵਿੱਤਰ ਧਰਤੀ ਤੇ। ਬੁਲਾਇਆ ਗਿਆ, ਨਮਸਕਾਰ ਕੀਤੀ, ਮਹਾਰਾਜ ਕੀ ਹੁਕਮ ਹੈ? ਅੱਜ ਵੇਖੋ ਗੁਰੂ ਸਾਹਿਬ ਕਿੰਨੀ ਕਿਰਪਾ ਕਰਨ ਲੱਗੇ ਨੇ। ਜਿਹਨੂੰ ਲੋਕ ਦੁਨੀਆ ਦੇ ਅਨਾਥ ਕਹਿੰਦੇ ਸਨ, ਮਾਤਾ ਪਿਤਾ ਸਿਰ ਤੇ ਨਹੀਂ, ਘਰ ਬਾਹਰ ਨਹੀਂਗਾ, ਅੱਜ ਐਸੀ ਕਿਰਪਾ ਹੋਣ ਲੱਗੀ ਕਿ ਤਖਤਾਂ ਦੇ ਮਾਲਕ ਬਣਨ ਲੱਗੇ ਨੇ। ਸੱਚੇ ਪਾਤਸ਼ਾਹ ਨੇ ਨਾਨੀ ਨੂੰ ਸੱਦਿਆ, ਉਧਰੋਂ ਸਿੱਖਾਂ ਨੂੰ ਘੱਲ ਕੇ ਭਾਈ ਜੇਠੇ ਨੂੰ ਆਵਾਜ਼ ਮਾਰੀ। ਕੱਪੜੇ ਲਿਬੜੇ ਹੋਏ ਮਿੱਟੀ ਦੇ ਨਾਲ, ਬੌਲੀ ਚੋਂ ਮਿੱਟੀ ਕੱਢੀ ਜਾ ਰਹੀ ਹੈ ਗੁਰੂ ਸਾਹਿਬਾਂ ਦੇ। ਯਾਦ ਰੱਖਿਓ, ਡੱਲਾ ਪਿੰਡ ਤੁਹਾਡੇ ਕੋਲ ਹੈ, ਸੁਲਤਾਨਪੁਰ ਸਾਹਿਬ, ਉੱਥੋਂ ਦੇ ਬੜੇ ਮਹਾਨ ਸਿੱਖ ਹੋਏ ਨੇ, ਜਿਨ੍ਹਾਂ ਨੇ ਗੁਰੂ ਅਮਰਦਾਸ ਪਾਤਸ਼ਾਹ ਨੂੰ ਪਹਿਲੀ ਵਾਰੀ ਕਹਿ ਕੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਵਿਸਾਖੀ ਮਨਾਈ ਸੀ। ਜਦੋਂ ਬੌਲੀ ਦਾ ਕੜ ਤੋੜਿਆ ਸੀ, ਬੌਲੀ ਤਿਆਰ ਕਰਤੀ ਮਿਸਤਰੀਆਂ ਨੇ, ਕਹਿਣ ਲੱਗੇ ਮਹਾਰਾਜ ਸੱਚੇ ਪਾਤਸ਼ਾਹ ਬੌਲੀ ਤਿਆਰ ਹੋ ਗਈ ਏ, ਇਹਦਾ ਕੜ ਤੋੜਨਾ। ਕੜ ਦਾ ਭਾਵ ਸੀ ਕਿ ਥੱਲੇ ਦਰਿਆਈ ਪਾਣੀ ਬੌਲੀ 'ਚ ਲੈ ਕੇ ਆਉਣਾ। ਤੇ ਮਹਾਰਾਜ ਕਹਿੰਦੇ ਫੇਰ, ਤੇ ਮਿਸਤਰੀਆਂ ਨੇ ਕਿਹਾ, ਕਹਿੰਦੇ ਮਹਾਰਾਜ ਬੌਲੀ ਦਾ ਪਾਣੀ ਲਿਆਉਣਾ ਬੜਾ ਔਖਾ ਜੇ, ਜਦੋਂ ਬੌਲੀ ਦਾ ਕੜ ਟੁੱਟੇਗਾ ਘੁੰਮਣ ਘੇਰੀ ਪਵੇਗੀ, ਜਿਹੜਾ ਕੜ ਤੋੜਨ ਵਾਸਤੇ ਜਾਵੇਗਾ ਉਹਦੀ ਮੌਤ ਵੀ ਹੋ ਸਕਦੀ ਹੈ। ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਜਿਹਦਾ ਗੁਰੂ ਰਾਖਾ ਹੋਵੇ ਨਾ ਉਹਨੂੰ ਕੱਖ ਨਹੀਂ ਹੁੰਦਾ। ਭਾਈ ਮੁਕੰਦ ਜੀ ਸਨ। ਸੱਚੇ ਪਾਤਸ਼ਾਹ ਭਾਈ ਮੁਕੰਦ ਨੂੰ ਕਿਹਾ, ਕਹਿੰਦੇ ਕਰੋ ਸੇਵਾ। ਭਾਈ ਮੁਕੰਦ ਜੀ ਥੱਲੇ ਉਤਰੇ ਬੌਲੀ ਦੇ ਵਿੱਚ, ਹੱਥ ਵਿੱਚ ਸੰਤਰ ਲੈ ਕੇ ਪਾਤਸ਼ਾਹ ਦੇ ਹੁਕਮ ਨਾਲ ਬੌਲੀ ਦਾ ਕੜ ਤੋੜਿਆ ਤੇ ਘੁੰਮਣ ਘੇਰੀ 'ਚ ਪੈਂਦੇ ਪੈਂਦੇ ਭਾਈ ਮੁਕੰਦ ਜੀ ਉੱਤੇ ਆ ਗਏ ਪਾਣੀ ਦੇ। ਸੱਚੇ ਪਾਤਸ਼ਾਹ ਨੇ ਸਿੱਖਾਂ ਨੇ ਬਾਂਹ ਫੜ ਕੇ ਬਾਹਰ ਕੱਢਿਆ, ਕਹਿੰਦੇ ਇਹ ਸਾਡੇ ਮਰ ਜੀਵੜੇ ਨੇ। ਤੀਜੇ ਪਾਤਸ਼ਾਹ ਤੋਂ ਮਰ ਜੀਵੜਿਆਂ ਦਾ ਖਿਤਾਬ ਦੇਣ ਲੱਗੇ ਸਿੱਖਾਂ ਨੂੰ ਗੁਰੂ ਸਾਹਿਬ। ਯਾਦ ਰੱਖਿਓ। ਤੇ ਭਾਈ ਪਾਰੋ ਨੇ ਕਹਿ ਕੇ ਸੱਚੇ ਪਾਤਸ਼ਾਹ ਤੋਂ, ਆਪਾਂ ਜ਼ਿਆਦਾਤਰ ਵਿਸਾਖੀ ਇਹੀ ਸਮਝਦੇ ਫਿਰਦੇ ਆ ਨਾ ਵੀ ਪਹਿਲੀ ਵਿਸਾਖੀ ਆਨੰਦਪੁਰ ਸਾਹਿਬ ਮਨਾਈ ਗਈ ਗੁਰੂ ਸਾਹਿਬ ਨੇ, ਪਰ ਸਭ ਤੋਂ ਪਹਿਲੀ ਵਿਸਾਖੀ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਬੌਲੀ ਤੇ ਮਨਾਈ ਸੀ ਗੋਇੰਦਵਾਲ ਸਾਹਿਬ ਤੇ। ਕਹਿੰਦੇ ਮਹਾਰਾਜ ਸੰਗਤਾਂ ਦਾ ਬੜਾ ਇਕੱਠ ਹੋਇਆ, ਸੱਚੇ ਪਾਤਸ਼ਾਹ ਹੁਕਮ ਕਰ ਦਿਓ ਅੱਜ ਸੰਗਤਾਂ ਨੂੰ ਕਿ ਹਰ ਸਾਲ ਵਿਸਾਖੀ ਤੇ ਇੱਥੇ ਇਕੱਠ ਹੋਇਆ ਕਰੇਗਾ। ਉਦੋਂ ਗੁਰੂ ਅਮਰਦਾਸ ਪਾਤਸ਼ਾਹ ਨੇ ਕਿਹਾ ਸੀ ਕਿ ਸਿੱਖ ਹਰ ਵਿਸਾਖੀ ਤੇ ਗੋਇੰਦਵਾਲ ਸਾਹਿਬ ਪਹੁੰਚਿਆ ਕਰੇਗੀ। ਉਹ ਵਿਸਾਖੀ ਉਦੋਂ ਮਨਾਈ ਗਈ ਸੀ।
ਸੱਚੇ ਪਾਤਸ਼ਾਹ ਨੇ ਆਵਾਜ਼ ਮਾਰੀ, ਭਾਈ ਜੇਠਾ ਜੀ ਆਏ। ਗੁਰੂ ਰਾਮਦਾਸ ਮਹਾਰਾਜ ਨਮਸਕਾਰ ਕੀਤੀ ਚਰਨਾਂ ਤੇ, ਕਹਿਣ ਲੱਗੇ, ਭਾਈ ਜੇਠਾ ਜੀ, ਸਾਨੂੰ ਤੁਸੀਂ ਪਸੰਦ ਆ ਗਏ ਹੋ, ਤੁਸੀਂ ਬੜੀ ਲਗਨ ਨਾਲ ਸੇਵਾ ਕਰਦੇ ਹੋ, ਅਸੀਂ ਆਪਣੀ ਬੇਟੀ ਦਾ ਰਿਸ਼ਤਾ ਤੁਹਾਡੇ ਨਾਲ ਕਰਨਾ ਹੈ। ਅਨਾਥ ਹੈ, ਮਾਤਾ ਪਿਤਾ ਨਹੀਂ ਸਿਰ ਤੇ। ਆ ਦੁਨੀਆ ਤੇ ਵੇਖੋ ਲੋਕ ਜਿਨ੍ਹਾਂ ਦੇ ਮਾਤਾ ਪਿਤਾ ਨਹੀਂ ਧੱਕੇ ਖਾਂਦੇ ਫਿਰਦੇ, ਰੁਲੇ ਫਿਰਦੇ ਆ, ਕੋਈ ਬਾਤ ਨਹੀਂ ਪੁੱਛਦਾ। ਤੇ ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ ਨਾ, ਫਿਰ ਤਖਤਾਂ ਤਾਜਾਂ ਤੇ ਵੀ ਬਹਾ ਦਿੰਦਾ ਰੱਬ, ਜਦੋਂ ਰੱਬ ਦੇ ਘਰ ਵਿੱਚ ਕਿਰਪਾ ਹੋ ਜੇ। ਗੁਰੂ ਰਾਮਦਾਸ ਮਹਾਰਾਜ ਨੂੰ ਸੱਚੇ ਪਾਤਸ਼ਾਹ ਨੇ ਗੱਲ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਕਹੀ, ਸੱਚੇ ਪਾਤਸ਼ਾਹ ਨੇ ਕਿ ਸਾਡੀ ਬੇਟੀ ਭਾਨੀ ਦਾ ਰਿਸ਼ਤਾ ਤੁਹਾਡੇ ਨਾਲ ਕਰਨਾ। ਯਾਦ ਰੱਖਿਓ, ਗੁਰੂ ਸਾਹਿਬਾਂ ਦਾ ਵਿਆਹ ਹੋਇਆ ਗੁਰੂ ਰਾਮਦਾਸ ਮਹਾਰਾਜ ਦੀ ਭਾਨੀ ਦੇ ਨਾਲ। ਵਿਆਹ ਤੋਂ ਬਾਅਦ ਦਮਾਦ ਬਣ ਕੇ ਨਹੀਂ ਰਹੇ। ਇਹ ਵੀ ਨਿਮਰਤਾ ਹੁੰਦੀ ਹੈ। ਨਿਮਰਤਾ ਭਾਂਡੇ 'ਚ ਰੱਖਣੀ ਬੜੀ ਔਖੀ ਹੁੰਦੀ ਹੈ। ਕਾਮ, ਕ੍ਰੋਧ, ਲੋਭ, ਹੰਕਾਰ ਬੜੀ ਛੇਤੀ ਆ ਜਾਂਦਾ, ਇਹ ਬੜੀ ਛੇਤੀ ਗੇੜਾ ਮਾਰਦਾ। ਨਿਮਰਤਾ ਜਿਹੜੀ ਹੈ ਨਾ, ਇਹ ਬੜੀ ਔਖੀ ਮਿਲਦੀ ਹੈ। ਗੁਰੂ ਰਾਮਦਾਸ ਮਹਾਰਾਜ ਦਮਾਦ ਬਣ ਗਏ, ਬੌੜੀ ਦੀ ਸੇਵਾ 'ਚ ਲੱਗੇ ਰਹੇ, ਗੁਰੂ ਘਰ ਦੇ ਝਾੜੂ ਦੀ ਸੇਵਾ 'ਚ ਲੱਗੇ ਰਹੇ, ਚਾਕਰੀ ਨਹੀਂ ਛੱਡੀ। ਤੇ ਜਦੋਂ ਗੁਰੂ ਅਮਰਦਾਸ ਮਹਾਰਾਜ ਜੋਤੀਓ ਸਮਾਉਣ ਲੱਗੇ ਨਾ, ਸੱਚੇ ਪਾਤਸ਼ਾਹ ਨੇ ਬਾਬਾ ਬੁੱਢਾ ਸਾਹਿਬ ਨੂੰ ਕਿਹਾ, ਬਾਬਾ ਜੀ, ਰਾਮਦਾਸ ਨੂੰ ਆਵਾਜ਼ ਮਾਰ ਕੇ ਲਿਆਓ। ਯਾਦ ਰੱਖਿਓ, ਆਵਾਜ਼ ਮਾਰ ਕੇ ਆਪਣੀ ਦਸਤਾਰ ਗੁਰੂ ਅਮਰਦਾਸ ਮਹਾਰਾਜ ਨੇ ਗੁਰੂ ਰਾਮਦਾਸ ਦੇ ਸੀਸ ਤੇ ਸਜਾ ਦਿੱਤੀ। ਕਹਿੰਦੇ ਅੱਜ ਤੋਂ ਗੁਰੂ ਨਾਨਕ ਦੀ ਗੱਦੀ ਦੇ ਸੇਵਾਦਾਰ ਤੁਸੀਂ ਜੀ।
ਹਮ ਅਵਗੁਣ ਭਰੇ ਏਕ ਗੁਣ ਨਹੀਂ, ਅੰਮ੍ਰਿਤ ਸਾਗ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਖ ਦਾਰਾ ਸੋ ਪ੍ਰੀਤ ਲਗਾਈ। ਇੱਕ ਉਤਮ ਪੰਥ ਸੁਣਿਓ ਗੁਰ ਸੰਗਤ।
ਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਮਿਲੀ, ਗੁਰੂ ਨਾਨਕ ਦੇ ਘਰ ਦੇ ਸੇਵਾਦਾਰ ਬਣੇ, ਗੁਰੂ ਬਣ ਗਏ। ਔਰ ਸਤਿਗੁਰੂ ਜੀ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਦੇ ਘਰ ਵਿੱਚ ਮਹਾਰਾਜ ਨੇ ਤਿੰਨ ਪੁੱਤਰਾਂ ਦੀ ਦਾਤ ਬਖਸ਼ਿਸ਼ ਕੀਤੀ ਹੈ, ਪ੍ਰਿਥੀ ਚੰਦ, ਮਹਾਦੇਵ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸੱਚੇ ਪਾਤਸ਼ਾਹ। ਪ੍ਰਿਥੀ ਚੰਦ ਜਿਹੜਾ ਸੀ ਇਹ ਲਾਲਚੀ ਸੀ, ਇਹਨੂੰ ਇਹ ਸੀ ਵੀ ਮੈਂ ਤਖਤ ਉੱਤੇ ਮੈਂ ਬੈਠਾਂਗਾ। ਵੱਡਾ ਹੋਣ ਦੇ ਨਾਤੇ ਕਹਿੰਦਾ ਸੀ ਕਿ ਵੱਡਾ ਪੁੱਤਰ ਮੈਂ ਆ, ਪੱਗ ਮੈਨੂੰ ਮਿਲੇਗੀ, ਗੁਰਤਾ ਗੱਦੀ ਤੇ ਮੈਂ ਬੈਠਾਂਗਾ। ਜਿਹੜੇ ਮਹਾਦੇਵ ਸਨ ਉਹ ਨਿਰੰਕਾਰੀ ਸਨ, ਉਹ ਇਹਨਾਂ ਚੀਜ਼ਾਂ ਤੋਂ ਦੂਰ ਸਨ, ਰੱਬ ਦੀ ਸੇਵਾ 'ਚ ਲੱਗੇ ਹੋਏ ਸਨ।
ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨਾ ਬੋਲੇ। ਜਿੱਦਣ ਦਸਤਾਰਬੰਦੀ ਹੋਈ, ਦੋ ਦਸਤਾਰਾਂ ਬਾਬਾ ਬੁੱਢਾ ਸਾਹਿਬ ਜੀ ਲੈ ਕੇ ਆਏ, ਦੋ ਦਸਤਾਰਾਂ। ਪਿਤਾ ਰੂਪੀ ਦਸਤਾਰ ਗੁਰੂ ਅਰਜਨ ਦੇਵ ਮਹਾਰਾਜ ਨੂੰ ਜਿਹੜੀ ਦੇਣੀ ਸੀ ਨਾ, ਪ੍ਰਿਥੀ ਚੰਦ ਨੂੰ ਦਿੱਤੀ ਗਈ। ਤੇ ਬਾਬਾ ਬੁੱਢਾ ਸਾਹਿਬ ਜੀ ਦੂਜੀ ਦਸਤਾਰ ਸਿਰ ਤੇ ਰੱਖੀ ਨਾ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਸਵਾਲ ਪੈਦਾ ਹੋ ਗਿਆ, ਦਸਤਾਰ ਤਾਂ ਇੱਕ ਹੁੰਦੀ ਹੈ, ਦੋ ਕਿਉਂ? ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਜੀ ਪ੍ਰਿਥੀ ਚੰਦ ਨੂੰ ਮਿਲੀ ਹੈ ਪਿਓ ਦੀ ਪੱਗ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਦਸਤਾਰ ਮਿਲੀ ਹੈ ਗੁਰਤਾ ਗੱਦੀ ਦੀ। ਇਹ ਗੁਰੂ ਰਾਮਦਾਸ ਮਹਾਰਾਜ ਤੋਂ ਅਗਲੀ ਗੁਰਤਾ ਗੱਦੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਬੈਠਣਗੇ। ਸ਼ਾਂਤੀ ਦੇ ਪੁੰਜ ਸਨ, ਨਿਮਰਤਾ ਦੇ ਭੰਡਾਰ ਸਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ। ਸੱਚੇ ਪਾਤਸ਼ਾਹ ਨੇ ਜਦੋਂ ਕਿਰਪਾ ਹੋਈ, ਗੁਰਤਾ ਗੱਦੀ ਤੇ ਬੈਠੇ, ਪ੍ਰਿਥੀ ਚੰਦ ਨੇ ਬੜਾ ਵਿਰੋਧ ਕੀਤਾ। ਵਿਰੋਧਤਾ ਦੇ ਵਿੱਚ ਆ ਕੇ ਆਪਣੇ ਪੁੱਤਰ ਮਿਹਰਵਾਨ ਦੇ ਨਾਲ ਰਲ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਖਤਮ ਕਰਨ ਯਤਨ ਵੀ ਕੀਤਾ ਗਿਆ ਮਹਾਰਾਜ ਨੂੰ। ਸੁਲਹੀ ਖਾਨ ਨਾਇਬ ਸੂਬੇਦਾਰ ਜਿਹੜਾ ਸੀ ਫੌਜਦਾਰ, ਉਹਦੇ ਕੋਲ ਜਾ ਕੇ ਪ੍ਰਿਥੀ ਚੰਦ ਨੇ ਆਖਿਆ, ਕਹਿੰਦੇ ਜੇ ਮੈਨੂੰ ਗੁਰਤਾ ਗੱਦੀ ਲੈ ਦਿਓ ਨਾ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ, ਤੇ ਮੈਂ ਤੁਹਾਨੂੰ ਕਾਰ ਭੇਟਾ ਦੇ ਦਿਆਂਗਾ, ਤੁਹਾਨੂੰ ਘੋੜੇ ਦਿਆਂਗਾ, ਤੁਹਾਨੂੰ ਧਨ ਦਿਆਂਗਾ। ਯਾਦ ਰੱਖਿਓ, ਪ੍ਰਿਥੀ ਚੰਦ ਚੜ੍ਹ ਕੇ ਆਇਆ ਸੱਚੇ ਪਾਤਸ਼ਾਹ। ਸਿੱਖਾਂ ਨੇ ਆਖਿਆ ਮਹਾਰਾਜ ਪ੍ਰਿਥੀ ਚੰਦ ਫੌਜ ਲੈ ਕੇ ਆ ਗਿਆ ਤੁਹਾਨੂੰ ਖਤਮ ਕਰਨ ਵਾਸਤੇ। ਪਾਤਸ਼ਾਹ ਕਹਿਣ ਲੱਗੇ, ਸਿੱਖੋ, ਜਿਨ੍ਹਾਂ ਤੇ ਗੁਰੂ ਨਾਨਕ ਦੀ ਕਿਰਪਾ ਹੁੰਦੀ ਉਹਨਾਂ ਦਾ ਕੁਝ ਕੋਈ ਵਿਗਾੜ ਨਹੀਂ ਸਕਦਾ, ਤੇ ਤੁਸੀਂ ਰੱਬ ਤੇ ਭਰੋਸਾ ਰੱਖੋ। ਗੁਰੂ ਨਾਨਕ ਜਾਣੇ ਤੇ ਉਹਦਾ ਕੰਮ ਜਾਣੇ। ਪ੍ਰਿਥੀ ਚੰਦ ਨੇ ਇੱਕ ਕਾਰੋਬਾਰ ਚਲਾਇਆ ਸੀ ਜਿੱਥੇ ਭਾਂਡੇ ਤਿਆਰ ਕੀਤੇ ਜਾਂਦੇ, ਇੱਟਾਂ ਤਿਆਰ ਹੁੰਦੀਆਂ ਸਨ, ਆਵਾ ਤਿਆਰ ਕੀਤਾ ਸੀ। ਆਵਾ ਬਣ ਜਾਂਦਾ ਹੈ, ਇੱਟਾਂ ਤਿਆਰ ਹੁੰਦੀਆਂ, ਪ੍ਰਿਥੀ ਚੰਦ ਵੇਚਦਾ ਹੈ। ਆਵਾ ਵਿਖਾਉਣ ਵਾਸਤੇ ਘੋੜੇ ਤੇ ਸਵਾਰ ਹੋ ਕੇ ਸੁਲਹੀ ਖਾਨ, ਪ੍ਰਿਥੀ ਚੰਦ, ਮਿਹਰਬਾਨ ਤੇ ਨਾਲ ਫੌਜ ਗਈ। ਜਦੋਂ ਆਵੇ ਦੇ ਸਾਹਮਣੇ ਘੋੜਾ ਹੋਇਆ, ਘੋੜਾ ਦਮ ਗਿਆ, ਸਮੇਤ ਘੋੜੇ ਸੁਲਹੀ ਖਾਨ ਆਵੇ ਚ ਸੜ ਕੇ ਸੁਆਹ ਹੋ ਗਿਆ। ਸਿੱਖਾਂ ਨੇ ਆਖਿਆ ਮਹਾਰਾਜ ਆਹ ਗੱਲ ਹੋਈ। ਸੱਚੇ ਪਾਤਸ਼ਾਹ ਕਹਿਣ ਲੱਗੇ, ਜੋ ਕਾਦਰ ਕੁਦਰਤ ਦੀ ਉਹ ਰੱਬ ਨੇ ਕਰਨਾ, ਪ੍ਰਮਾਤਮਾ ਨੇ। ਰਹੋ ਵਿਚਾਰ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਘਰ ਵਿੱਚ ਔਲਾਦ ਨਹੀਂ ਹੋਈ, ਤਕਰੀਬਨ ਚਾਰ ਸਾਲ ਦਾ ਸਮਾਂ ਬਤੀਤ ਹੋ ਗਿਆ। ਪਰ ਪ੍ਰਿਥੀ ਚੰਦ ਨੂੰ ਇਹ ਸੀਗਾ ਵੀ ਗੁਰੂ ਅਰਜਨ ਘਰ ਦੇ ਵਿੱਚ ਬੱਚੇ ਨਹੀਂ ਹੋਏ ਤੇ ਮੇਰਾ ਪੁੱਤਰ ਮਿਹਰਬਾਨ ਹੈ, ਇਸ ਕਰਕੇ ਗੱਦੀ ਤੇ ਮੇਰਾ ਪੁੱਤਰ ਬੈਠੇਗਾ ਜਿਸ ਦਿਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਮੌਤ ਹੋਵੇਗੀ।
ਸਾਧ ਸੰਗਤ, ਜਿਹੜੀ ਈਰਖਾ ਹੁੰਦੀ ਹੈ, ਲਾਲਚ ਹੁੰਦਾ ਨਾ, ਇਹ ਲਾਲਚ ਦੀ ਪੱਟੀ ਬੜੀ ਭੈੜੀ ਹੁੰਦੀ ਹੈ। ਜਿਸ ਬੰਦੇ ਦੇ ਮਨ ਵਿੱਚ ਲਾਲਚ ਘਰ ਕਰ ਗਿਆ ਨਾ, ਉਹ ਨਾ ਭੈਣ, ਨਾ ਭਰਾ, ਨਾ ਧੀ, ਨਾ ਪੁੱਤਰ, ਨਾ ਰਿਸ਼ਤੇ ਲਫ਼ਜ਼ ਮਿੱਤਰ ਕੋਈ ਨਹੀਂ ਜਾਣਦਾ। ਉਹ ਜਿੱਥੇ ਦਾਅ ਲੱਗੇ ਫਿਰ ਲਾ ਜਾਂਦਾ, ਭਾਵੇਂ ਪਿਓ ਹੋਵੇ ਤੇ ਭਾਵੇਂ ਰਿਸ਼ਤੇਦਾਰ ਹੋਣ, ਜਿੱਥੇ ਦਾਅ ਲੱਗੇ ਉਹਨੇ ਲਾ ਜਾਣਾ। ਇੱਕ ਦਿਨ ਗੁਰੂ ਅਰਜਨ ਦੇਵ ਮਹਾਰਾਜ ਦੇ ਮਹਿਲ ਮਾਤਾ ਗੰਗਾ ਜੀ ਸਾਧ ਸੰਗਤ ਉੱਤੇ ਗੁਰੂ ਘਰ ਦੀਆਂ ਚਾਨਣੀਆਂ ਸੁੱਕੇ ਪਾ ਰਹੀਆਂ ਨੇ, ਧੁੱਪ ਲੱਗੀ ਹੈ, ਉਹਨਾਂ ਦੀ ਸੇਵਾ ਕੀਤੀ ਤੇ ਦਾਸੀ ਨੇ ਗੱਲਾਂ ਕੀਤੀਆਂ। ਦਾਸੀ ਨੇ ਗੱਲਾਂ ਸੁਣ ਲਈਆਂ ਕਰਮੋ ਦੀਆਂ ਕਿ ਗੁਰੂ ਅਰਜਨ ਦੇਵ ਮਹਾਰਾਜ ਦੇ ਘਰ 'ਚ ਔਲਾਦ ਨਹੀਂ ਹੋਣੀ ਤੇ ਮੇਰਾ ਪੁੱਤਰ ਮਿਹਰਬਾਨ ਗੱਦੀ ਤੇ ਬੈਠੇਗਾ। ਆਓ ਫਿਰ ਦਾਸੀ ਨੇ ਕੀ ਕੁਝ ਦੱਸਿਆ ਤੇ ਕਿਹੜੀਆਂ ਕਰਮੋ ਨੇ ਗੱਲਾਂ ਕੀਤੀਆਂ, ਉਸ ਵੇਲੇ ਦੀ ਵਾਰਤਾ ਨੂੰ ਫਿਰ ਕਿਉਂ ਫਿਰ ਕਿਤੇ।
ਵੀਡੀਓ ਦੀ ਬੈਟਰੀ, ਵੀਡੀਓ ਕੈਮਰੇ ਦੀ ਬੈਟਰੀ। ਐ ਨੂੰ ਦੇਖ, ਐ ਨੂੰ, ਐ ਨੂੰ ਦੇਖ ਪੰਡਾਲ ਵੱਲ ਨੂੰ।
ਦਾਸੀ ਕਿਹਾ ਇੱਕ ਦਿਨ ਪਰੇਸ਼ਾਨ ਹੋ ਕੇ,
ਕਿਹਾ ਇੱਕ ਦਿਨ ਪਰੇਸ਼ਾਨ ਹੋ ਕੇ,
ਦਾਸੀ ਕਿਹਾ ਇੱਕ ਦਿਨ ਪਰੇਸ਼ਾਨ ਹੋ ਕੇ,
ਕਿਹਾ ਇੱਕ ਦਿਨ ਪਰੇਸ਼ਾਨ ਹੋ ਕੇ,
ਜਨਾ ਦੁੱਖ ਕੀ ਦੁੱਖ ਕੀ ਕਰਾਂ ਬਿਆਨ ਮਾਤਾ। ਕਰਮੋਲਾ ਖੜੀ ਸੀ ਜੇ ਤੱਤੀ ਪਾਈ, ਕਰਮੋਲਾ ਖੜੀ ਸੀ ਜੇ ਤੱਤੀ ਤਾਈ ਚਾਹੇ ਸੰਗੇ ਨਾ ਸੰਗੇ ਨਾ ਮੇਰੀ ਜ਼ੁਬਾਨ ਮਾਤਾ।
ਹੈਲੋ, ਨਮਸਤੇ ਸਰ ਸਾਹਿਬ, ਨਮਸਤੇ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਦੋ ਮਿੰਟ ਦਿਓ, ਮੈਂ ਹੁਣੇ ਕਾਲ ਕਰਦਾ ਤੁਹਾਨੂੰ, ਦੋ ਮਿੰਟ ਰੁਕਿਓ ਜਰਾ।
ਆਖਰ ਸੀ ਨਾਲ ਹੰਕਾਰ ਦੇ,
ਆਖਰ ਸੀ ਨਾਲ ਹੰਕਾਰ ਦੇ,
ਆਖਰ ਸੀ ਨਾਲ ਹੰਕਾਰ ਦੇ,
ਆਖਰ ਸੀ ਨਾਲ ਹੰਕਾਰ ਦੇ।
ਗੁਰੂ ਮਰੇਗਾ ਮਰੇਗਾ ਬਿਨਾ ਸੰਤਾਨ ਮਾਤਾ।
ਉਹਨੂੰ ਭੇਜ ਦੇ, ਉਹਨੂੰ ਸਾਦਾ ਉਹ ਭੇਜੀ ਭਾਜੀ ਨੂੰ, ਉਹਨੂੰ ਭੇਜ ਦੇ। ਕੋਈ ਨਹੀਂ, ਉਹਦੇ ਕੋਲ ਟੋਪੀ ਤਾਂ ਹੈਗੀ ਸਿਰ ਤੇ ਹੁਣੇ, ਕੋਈ ਨਹੀਂ, ਭੇਜੋ ਉਹਨੂੰ।
ਅੱਗੇ ਹੀਰ ਖਾਦੀ ਅੰਦਰ ਸੜੇ ਦੋਵੇਂ,
ਅੱਗ ਹੀਰ ਖਾਦੀ ਅੰਦਰ ਸੜੇ ਦੋਵੇਂ,
ਅੱਗੇ ਹੀਰ ਖਾਦੀ ਅੰਦਰ ਸੜੇ ਦੋਵੇਂ,
ਅੱਗ ਅੰਦਰ ਹੀਰ ਖਾਦੀ ਦੋਵੇਂ ਸੜੇ ਦੋਵੇਂ,
ਅੱਗੇ ਹੀਰ ਖਾਦੀ ਅੰਦਰ ਸੜੇ ਦੋਵੇਂ,
ਅੱਗ ਹੀਰ ਖਾਦੀ ਅੰਦਰ ਸੜੇ ਦੋਵੇਂ।
ਸਾਡੇ ਬੈਠੇ ਨੇ ਬੈਠੇ ਨਹੀਂ ਮਾਨ
ਮਾਨ ਮਾਤਾ।
ਸ਼ੀਤਲ ਸੱਚ ਆਖੇ ਲਾਲਚ ਵਿੱਚ ਆ ਕੇ,
ਵਿੱਚ ਆ ਕੇ ਲਾਲਚ ਵਿੱਚ ਆ ਕੇ,
ਸ਼ੀਤਲ ਸੱਚ ਆਖੇ ਲਾਲਚ ਵਿੱਚ ਆ ਕੇ,
ਸ਼ੀਤਲ ਸੱਚ ਆਖੇ ਲਾਲਚ ਵਿੱਚ ਆ ਕੇ,
ਤੱਕ ਦੇ ਤੱਕ ਦੇ
ਇਨਸਾਨ ਮਾਤਾ।
ਤੱਕ ਗਿਰ ਗਏ ਇਨਸਾਨ ਮਾਤਾ, ਤੱਕ ਗਿਰ ਗਏ ਇਨਸਾਨ ਮਾਤਾ।
ਦਾਸੀ ਨੇ ਬੇਨਤੀ ਕੀਤੀ, ਕਹਿੰਦੀ ਮਾਤਾ ਤੁਹਾਡੀ ਜਠਾਣੀ ਜਿਹੜੀ ਕਰਮੋ ਹੈ ਨਾ, ਉਹ ਤੁਹਾਡੇ ਬਾਬਤ ਤੇ ਸੋਚਦੀ ਹੈ, ਉਹ ਇਹ ਗੱਲਾਂ ਕਰਦੀ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਦੇ ਘਰ ਵਿੱਚ ਔਲਾਦ ਸੰਤਾਨ ਨਹੀਂ ਹੋਣੀ, ਤੇ ਜਦੋਂ ਇਹ ਦੁਨੀਆ ਤੋਂ ਚਲੇ ਜਾਏ ਨਾ ਤੇ ਸਾਡਾ ਪੁੱਤਰ ਮਿਹਰਬਾਨ ਜਿਹੜਾ ਹੈ ਉਹ ਗੱਦੀ ਤੇ ਬੈਠੇਗਾ। ਮੈਂ ਕਹਿੰਦਾ ਤੁਹਾਨੂੰ ਗੱਲ ਕੀਤੀ ਹੈ ਕਿ ਜਿਹੜਾ ਬੰਦਾ ਲਾਲਚ ਵਿੱਚ ਆ ਗਿਆ ਨਾ, ਉਹ ਸੱਕੇ ਭਰਾ ਦਾ ਵੀ ਨਹੀਂ ਬਣਦਾ, ਜਿਹੜਾ ਰਲ ਕੇ ਜੰਮਿਆ ਹੁੰਦਾ ਉਹ ਉਹਦਾ ਵੀ ਨਹੀਂ ਬਣਦਾ। ਦੁਨੀਆ ਤੇ ਬੜੇ ਲੋਕ ਨੇ, ਆਪਾਂ ਦੁਨੀਆ 'ਚ ਵੇਖਦੇ ਹਾਂ, ਜ਼ਮੀਨਾਂ ਪਿੱਛੇ, ਪੈਲੀਆਂ ਪਿੱਛੇ, ਥਾਵਾਂ ਪਿੱਛੇ, ਧਨ ਪਿੱਛੇ ਭਰਾ ਭਰਾ ਨੂੰ ਮਾਰੀ ਜਾ ਰਿਹਾ ਹੈ, ਪੁੱਤਰ ਪਿਓ ਨੂੰ ਮਾਰੀ ਜਾ ਰਿਹਾ ਹੈ, ਪਿਓ ਪੁੱਤਰ ਨੂੰ ਮਾਰੀ ਜਾ ਰਿਹਾ ਹੈ। ਇਹ ਲਾਲਚ ਹੈ, ਇਹ ਲਾਲਚ ਦੀ ਪੱਟੀ ਹੈ। ਪਹਿਲਾਂ ਵੀ ਲੋਕ ਰਿਹਾ ਕਰਦੇ ਸਨ ਦੁਨੀਆ ਤੇ, ਮਰੱਬਿਆਂ ਦੇ ਮਰੱਬੇ ਜ਼ਮੀਨਾਂ ਹੋਈਆਂ ਕਰਦੀਆਂ ਸਨ, ਇੱਕ ਘਰ ਵਿੱਚ ਦਸ ਦਸ ਪਰਿਵਾਰ ਹੋਇਆ ਕਰਦੇ ਸਨ। ਪਹਿਲਾਂ ਤਾਂ ਬੱਚੇ ਵੀ ਪੰਜ ਪੰਜ ਛੇ ਛੇ ਹੋਇਆ ਕਰਦੇ ਸਨ ਪਰਿਵਾਰ ਦੇ ਵਿੱਚ। ਉਹਨਾਂ ਨੇ ਇੱਕੋ ਚੁੱਲ੍ਹੇ ਤੇ ਪ੍ਰਸ਼ਾਦਾ ਤਿਆਰ ਹੋਣਾ, ਇੱਕੋ ਚੁੱਲ੍ਹੇ ਤੇ ਬੈਠ ਕੇ ਭੋਜਨ ਛਕਣਾ, ਤੇ ਇੱਕੋ ਦਾਦੀ ਮਾਂ ਹੁੰਦੀ ਸੀ ਜਿਹੜੀ ਸਾਰਿਆਂ ਨੂੰ ਪ੍ਰਸ਼ਾਦਾ ਛਕਾਉਂਦੀ ਹੁੰਦੀ ਚੁੱਲ੍ਹੇ ਤੇ ਪਕਾ ਕੇ। ਆਹ ਸੰਗਤ, ਅੱਜ ਤਾਂ ਸੁੱਖ ਨਾਲ ਬੱਚੇ ਵੀ ਸਾਡੇ ਅਸੀਂ ਇੱਕ ਹੀ ਰੱਖਣੇ ਆ, ਕਹਿੰਦੇ ਜੀ ਇੱਕ ਹੀ ਬੜਾ ਹੈ। ਘਾਬਰੋ ਨਾ, ਆ ਗਿਆ ਸਮਾਂ ਅੱਗੇ ਪਛਤਾਓਗੇ। ਸਿੱਖੀ ਦਾ ਨੁਕਸਾਨ ਹੋ ਰਿਹਾ, ਜੇ ਬੱਚੇ ਨਾ ਹੋਣਗੇ ਸਿੱਖੀ ਵਧੂ ਕਿੱਥੋਂ? ਸਾਧ ਸੰਗਤ, ਮਿਹਰਬਾਨ ਜਿਹੜੀਆਂ ਗੱਲਾਂ ਕਰਦਾ ਨਾ ਆਪਣੀ ਪਤਨੀ ਕਰਮੋ ਦੇ ਨਾਲ, ਪ੍ਰਿਥੀ ਚੰਦ ਜੀ ਗੱਲਾਂ ਕਰਦਾ, ਆਪਣੀ ਮਾਂ ਨੂੰ ਮਿਹਰਬਾਨ ਵੀ ਕਹਿੰਦਾ ਕਿ ਮੈਂ ਗੱਦੀ ਦਾ ਮਾਲਕ ਬਣਨਾ। ਸਾਧ ਸੰਗਤ, ਰਹੋ ਵਿਚਾਰ। ਜਦੋਂ ਇਹਨਾਂ ਨੂੰ ਪਤਾ ਲੱਗਾ ਨਾ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ, ਜਦੋਂ ਸੰਗਤਾਂ ਨੇ ਦੱਸਿਆ ਵੀ ਬੜੀ ਕਰਨੀ ਵਾਲੇ, ਬੜੀ ਕਿਰਪਾ ਵਾਲੇ ਹਨ, ਸ਼ਾਂਤੀ ਦੇ ਪੁੰਜ, ਨਿਮਰਤਾ ਦੇ ਭੰਡਾਰ, ਰਹਿਮਤਾਂ ਦੇ ਖਜ਼ਾਨੇ, ਇਹ ਸਾਰੀਆਂ ਗੱਲਾਂ ਮਾਤਾ ਗੰਗਾ ਨੂੰ ਪਤਾ ਲੱਗੀਆਂ, ਦੱਸੀਆਂ ਆ ਕੇ ਦਾਸੀ ਨੇ, ਸੇਵਾਦਾਰਨੀ ਨੇ। ਤੇ ਯਾਦ ਰੱਖਿਓ, ਗੱਲਾਂ ਸੁਣ ਕੇ ਦਾਦੀ ਵਾਲੀਆਂ ਨਾ, ਮਾਤਾ ਗੰਗਾ ਦਾ ਮਨ ਜਿਹੜਾ ਸੀ, ਕਿਉਂਕਿ ਪੁੱਤਰ ਦੀ ਦਾਤ ਜਿਹੜੀ ਔਲਾਦ ਹੀ ਹੈ ਉਹ ਹਰ ਇੱਕ ਔਰਤ ਨੂੰ ਚਾਹੀਦੀ ਹੈ, ਭਾਵੇਂ ਉਹ ਕਿੰਨੀ ਗਰੀਬ ਹੈ ਤੇ ਭਾਵੇਂ ਉਹ ਕਿੰਨੀ ਅਮੀਰ ਹੈ। ਮੈਂ ਕਈ ਵਾਰ ਬੇਨਤੀ ਕਰਦਾ ਹੁੰਦਾ, ਜੇ ਘਰ ਵਿੱਚ ਬੱਚੇ ਔਲਾਦ ਨਾ ਹੋਵੇ ਤੇ ਭਾਵੇਂ ਵੱਡੀਆਂ ਵੱਡੇ ਮਹਿਲ ਖੜੇ ਕੀਤੇ ਹੋਣ, ਕਿਸੇ ਕੰਮ ਦੇ ਨਹੀਂ। ਜੇ ਘਰ ਵਿੱਚ ਬੱਚੇ ਹੋਣ ਭਾਵੇਂ ਕੁੱਲੀ ਵਿੱਚ ਬੈਠਾ ਹੋਵੇ ਬਾਦਸ਼ਾਹ ਬਣਿਆ ਹੁੰਦਾ ਕਿ ਮੈਨੂੰ ਰੱਬ ਨੇ ਔਲਾਦ ਬਖਸ਼ੀ ਹੈ।
ਪ੍ਰਿਥੀ ਚੰਦ ਨੇ ਆਪਣਾ ਪੂਰਾ ਜ਼ੋਰ ਲਾਇਆ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਖਤਮ ਕਰਨ ਵਾਸਤੇ। ਜੱਦੋ ਜਹਿਦ ਕੀਤੀ ਸੱਚੇ ਪਾਤਸ਼ਾਹ ਨੇ ਖਤਮ ਕਰਨ ਵਾਸਤੇ। ਵਾਰ ਵਾਰ ਸੂਬੇਦਾਰ ਨੂੰ ਬੁਲਾਇਆ ਗਿਆ ਪਾਤਸ਼ਾਹ ਦੇ ਟਰਾਈ ਕਰਨ ਵਾਸਤੇ। ਤੇ ਯਾਦ ਰੱਖਿਓ, ਗੁਰੂ ਰਾਮਦਾਸ ਮਹਾਰਾਜ ਦਾ ਬਚਨ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਮੰਨਿਆ ਸੀ। ਲਾਹੌਰ ਵਿੱਚ ਜਦੋਂ ਰਿਸ਼ਤੇਦਾਰੀ ਵਿੱਚ ਵਿਆਹ ਆਇਆ ਨਾ, ਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਆਵਾਜ਼ ਮਾਰੀ ਪ੍ਰਿਥੀ ਚੰਦ ਨੂੰ, ਕਹਿੰਦਾ ਵੀ ਜਾ।